ਜਗਜੀਤ ਸਿੰਘ ਡੱਲੇਵਾਲ ਦਾ 42ਵਾਂ ਦਿਨ ਅੱਜ ਮਰਨ ਵਰਤ ਤੇ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ। ਤੇ ਦੂਜੇ ਪਾਸੇ ਬੀਤੇ ਦਿਨ ਹੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਿੱਲੀ ਪਹੁੰਚੇ ਨੇ। ਦਿੱਲੀ ਪਹੁੰਚ ਕੇ ਉਹਨਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਮੁਲਾਕਾਤ ਦੇ ਕੀ ਮਾਇਨੇ ਨੇ, ਇਸ ਮੁਲਾਕਾਤ ਨੂੰ ਕਿਵੇਂ ਦੇਖਿਆ ਜਾ ਰਿਹਾ, ਇਹਦੇ ਉੱਤੇ ਗੱਲਬਾਤ ਕਰਾਂਗੇ ਕਿ ਜਿਹੜੀ ਮੁਲਾਕਾਤ ਹੈ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਇਹ ਮੀਟਿੰਗ ਸੀ, ਜਿਹੜੀ ਇਹ ਮੁਲਾਕਾਤ ਸੀ, ਇਹ ਪੰਜਾਬ ਦੇ ਵੱਖ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਗਈ ਹੈ। ਸੋ ਇਹਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਦੇ ਮੁੱਦਿਆਂ ਦੇ ਵੀ ਲਈ ਚਰਚਾ ਕਰਨ ਦੇ ਲਈ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਕੋਲ ਪਹੁੰਚੇ ਨੇ ਕੈਪਟਨ ਅਮਰਿੰਦਰ ਸਿੰਘ?
ਬਿਲਕੁਲ ਮਨਦੀਪ ਜੀ, ਕੱਲ ਉਹਨਾਂ ਨੇ ਮੀਟਿੰਗ ਕੀਤੀ ਹੈ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ
ਜੀ।
ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ। ਬਕਾਇਦਾ ਉਹਨਾਂ ਨੇ ਜਿਹੜੀਆਂ ਆਪਣੀਆਂ ਫੋਟੋਆਂ ਨੇ ਕੈਪਟਨ ਅਮਰਿੰਦਰ ਨੇ ਉਹਨਾਂ ਨੇ ਜਿਹੜਾ ਹੈਗਾ ਐਕਸ ਤੇ ਪੋਸਟ ਪਾ ਕੇ ਇਹ ਸਾਰੀਆਂ ਫੋਟੋਆਂ ਨਾਲ ਜੋੜ ਕੇ ਸ਼ੇਅਰ ਕੀਤੀਆਂ ਨੇ ਕਿ ਮੈਂ ਪੰਜਾਬ ਦੇ ਵੱਖ-ਵੱਖ ਮਾਮਲਿਆਂ ਸੰਬੰਧੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਿਆ।
ਜੀ, ਜੀ।
ਦੇਖੋ, ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਮਨਦੀਪ ਜੀ, ਉਹ ਇੱਕ ਗੱਲ ਤਾਂ ਤੈਅ ਹੈ ਉਹ ਕਿ ਉਹ ਕਿਸਾਨਾਂ ਲਈ ਤੇ ਖੇਤੀਬਾੜੀ ਲਈ ਲਗਾਤਾਰ ਸ਼ੁਰੂ ਤੋਂ ਕੋਈ ਨਾ ਕੋਈ ਉਪਰਾਲੇ ਕਰਦੇ ਰਹੇ ਨੇ।
ਜੀ
ਜਦੋਂ ਖੁਦ ਮੁੱਖ ਮੰਤਰੀ ਸੀ ਉਹ, ਇੱਕ ਵਾਰੀ ਉਹਨਾਂ ਨੇ ਆਪਣੀ ਮੁੱਖ ਮੰਤਰੀਸ਼ਿਪ, ਜਦੋਂ ਪਾਣੀਆਂ ਦਾ ਮਾਮਲਾ ਤੁਹਾਨੂੰ ਯਾਦ ਹੋਊਗਾ ਜਦੋਂ ਮੁੱਖ ਮੰਤਰੀ ਸੀ 2002 ਤੋਂ ਲੈ ਕੇ 2007 ਵਾਲੀ ਸਰਕਾਰ 'ਚ
ਜੀ, ਜੀ,
ਉਦੋਂ ਸੁਪਰੀਮ ਕੋਰਟ ਦਾ ਇੱਕ ਨਿਰਦੇਸ਼ ਆ ਗਿਆ ਸੀ ਤੇ ਮੰਨਿਆ ਜਾ ਰਿਹਾ ਸੀ ਕਿ SYL ਗਈ ਕਿ ਗਈ, ਹਰਿਆਣੇ ਨੂੰ ਪਾਣੀ ਗਿਆ ਕਿ ਗਿਆ। ਉਦੋਂ ਇੱਕਦਮ ਉਹਨਾਂ ਨੇ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇੱਕ ਅਜਿਹਾ ਉੱਥੇ ਜਿਹੜਾ ਮਤਾ ਪਾਸ ਕਰਾਇਆ ਕਿ ਉਹ ਸਾਰਾ ਜਿਹੜਾ ਦੇਖਦੇ ਹੀ ਰਹਿ ਗਏ ਲੋਕ। ਇੱਥੋਂ ਤੱਕ ਕਿ ਇਹ ਵੀ ਕਿਹਾ ਗਿਆ ਉਦੋਂ ਕਿ ਜਿਹੜੀ ਹੈਗੀ ਸੀ ਸੋਨੀਆ ਗਾਂਧੀ ਤਾਕਤਵਰ ਸੀ ਬਹੁਤ, ਕੇਂਦਰ 'ਚ ਸਰਕਾਰ ਸੀ ਕਾਂਗਰਸ ਦੀ, ਵੀ ਉਹ ਉਹਨਾਂ ਨੇ ਬਹੁਤ ਨਾਰਾਜ਼ਗੀ ਜਤਾਈ ਵੀ ਜਾਣੀ ਕਿ ਕਹਿਣ ਤੋਂ ਭਾਵ ਕਿ ਆਪਣੀ ਕੁਰਸੀ ਦਾਅ ਤੇ ਲਾਤੀ ਸੀ। ਤੇ ਉਸ ਤੋਂ ਬਾਅਦ ਬੜਾ ਪ੍ਰਚਾਰ ਹੋਇਆ ਸੀ ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਪਾਣੀਆਂ ਦੇ ਰਾਖੇ ਨੇ। ਇਸ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਊਗਾ ਇੱਕ ਵਾਰੀ ਜਦੋਂ ਕੈਪਟਨ ਅਮਰਿੰਦਰ ਸਿੰਘ ਖੇਤੀਬਾੜੀ ਮੰਤਰੀ ਸੀ ਅਕਾਲੀ ਦਲ ਦੀ ਸਰਕਾਰ 'ਚ, ਜਦੋਂ 1985 'ਚ ਸਰਜੀਤ ਸਿੰਘ ਬਰਨਾਲੇ ਦੀ ਅਗਵਾਈ ਵਾਲੀ ਸਰਕਾਰ ਸੀ ਉਦੋਂ ਅਕਾਲੀ ਉਹਨਾਂ ਨੇ ਬਲੂ ਸਟਾਰ ਆਪਰੇਸ਼ਨ ਕਰਕੇ ਰਿਜ਼ਾਈਨ ਕੀਤਾ ਸੀ ਕਾਂਗਰਸ ਨੂੰ ਤੇ ਫਿਰ ਉਹ ਡਕਾਲੇ ਤੋਂ MLA ਚੁਣ ਕੇ ਖੇਤੀਬਾੜੀ ਮੰਤਰੀ ਬਣੇ ਸੀ।
ਜੀ,
ਉਦੋਂ ਇੱਕ ਮਾਮਲਾ ਆਇਆ ਸੀ ਪੰਜਾਬ ਤੇ ਹਰਿਆਣੇ ਦੇ ਕੁਝ ਪਿੰਡਾਂ ਦਾ, ਕੱਦੂ ਖੇੜਾ ਪਿੰਡ ਦਾ ਮਾਮਲਾ ਸੀ।
ਜੀ
ਉਦੋਂ ਬਹੁਤ ਚਰਚਿਤ ਰਿਹਾ ਸੀ ਤੇ ਕੈਪਟਨ ਅਮਰਿੰਦਰ ਸਿੰਘ ਲਗਾਤਾਰ 2-3 ਦਿਨ ਉੱਥੇ ਬੈਠ ਗਏ ਸੀ। ਕੱਦੂ ਖੇੜਾ ਕਰੂ ਨਵੇੜਾ, ਉਹਨੇ ਨਵੇੜਾ ਕਰਨਾ ਸੀ ਵੀ ਜੇ ਕੱਦੂ ਖੇੜਾ ਕਹਿ ਦੂਗਾ ਵੀ ਹਰਿਆਣੇ ਵਾਲੇ ਪਾਸੇ ਬਹੁ ਗਿਣਤੀ ਹੈ ਤਾਂ ਹਰਿਆਣੇ 'ਚ ਚਲੇ ਜਾਊਗਾ, ਜੇ ਉਹ ਪੰਜਾਬ ਵਾਲੇ ਪਾਸੇ ਇੱਕ VOTING ਹੋਣੀ ਸੀ।
ਤੇ ਫਿਰ ਉਸ ਵੇਲੇ ਕੈਪਟਨ ਅਮਰਿੰਦਰ ਨੇ ਪੂਰੀ ਉਦੋਂ ਖੇਤੀਬਾੜੀ ਮੰਤਰੀ ਹੁੰਦਿਆਂ ਸੂਬੇ ਦੇ, ਉਦੋਂ ਵੀ ਉਹ ਪੰਜਾਬ ਦੇ ਹੱਕ 'ਚ ਕੱਦੂ ਖੇੜਾ ਆਇਆ ਤੇ ਬਾਅਦ 'ਚ ਜਿਹੜੇ ਸਾਰੇ ਉਹ ਪਿੰਡ ਉਹ ਵੀ ਇੱਧਰ ਰਹਿ ਗਏ ਸੀ, ਨਹੀਂ ਚਲੇ ਗਏ ਸੀ।
ਜੀ।
ਉਸ ਤੋਂ ਬਾਅਦ ਜਦੋਂ ਫਿਰ ਵਾਰੀ ਆਈ, ਇਹਨਾਂ ਨੇ ਕਿਹਾ, ਜਦੋਂ ਦੁਬਾਰਾ ਦੂਜੀ ਟਰਮ 'ਚ ਮੁੱਖ ਮੰਤਰੀ ਬਣੇ ਕੈਪਟਨ ਅਮਰਿੰਦਰ ਸਿੰਘ, ਇਹਨਾਂ ਨੇ ਕਿਹਾ ਵੀ ਕਰਜ਼ੇ ਤੇ ਲੀਕ ਮਾਰੋ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਕੁਝ ਅਜਿਹਾ ਇਹਨਾਂ ਨੇ ਨਾਅਰਾ ਦਿੱਤਾ ਸੀ।
ਜੀ।
ਤੇ ਮਨਦੀਪ ਜੀ, ਤੁਹਾਨੂੰ ਯਾਦ ਹੋਊਗਾ ਕਿ 2 ਲੱਖ ਰੁਪਏ ਤੱਕ ਲਗਭਗ ਹਰੇਕ ਕਿਸਾਨ ਦਾ ਜਿਹੜੇ ਸੁਸਾਇਟੀਆਂ ਦੇ ਕਰਜ਼ਦਾਰ ਸੀ, ਠੀਕ ਹੈ, ਇਹਨਾਂ ਨੇ ਨਾਲ ਉਦੋਂ ਦਾ ਆੜ੍ਹਤੀਆਂ ਤੇ ਬੈਂਕਾਂ ਦੇ ਵੀ ਕਿਹਾ ਸੀ, ਪਰ ਪੰਜਾਬ ਦੀ ਆਰਥਿਕ ਹਾਲਤ ਨਹੀਂ ਸੀ ਅਜਿਹੀ। ਪਰ ਇਸ ਦੇ ਬਾਵਜੂਦ 2 ਲੱਖ ਤੱਕ ਦੇ ਜਿਹੜੇ ਮਾਫ ਹੋਏ ਸੀ ਕਰਜ਼ੇ ਜਿਹੜੇ ਸੁਸਾਇਟੀਆਂ ਦੇ, ਤੇ ਬਹੁਤ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਉਹਨਾਂ ਦਾ ਲਾਭ ਮਿਲਿਆ ਸੀ।
ਬਿਲਕੁਲ ਜੀ।
ਉਸ ਤੋਂ ਬਾਅਦ ਅੱਜ ਹੁਣ ਮੁੱਖ ਮੰਤਰੀ ਰਹਿੰਦੇ ਕੈਪਟਨ ਅਮਰਿੰਦਰ ਦੇ ਕਾਰਜਕਾਲ ਚ 2020 ਦੀ ਜਿਹੜੀ ਤਿਆਰੀ ਸ਼ੁਰੂ ਹੋ ਗਈ, ਜਦੋਂ ਦਿੱਲੀ ਮੋਰਚਾ ਲਾਣਾ ਸੀ, 26 ਨਵੰਬਰ ਨੂੰ ਦਿੱਲੀ ਜਾਣਾ ਸੀ ਕਿਸਾਨਾਂ ਨੇ।
ਜੀ।
ਤੇ ਤੁਸੀਂ ਇਹ ਦੇਖੋ ਕਿ ਪੰਜਾਬ 'ਚ ਨਾ ਬਹੁਤ ਥਾਵਾਂ ਤੇ ਜਿਹੜੇ ਟੋਲ ਪਲਾਜ਼ੇ ਜਾਂ ਜੀਓ ਦੇ ਹੈਗੇ ਸੀ ਪੈਟਰੋਲ ਪੰਪ, ਉਹਨਾਂ ਦੇ ਧਰਨੇ ਲੱਗਣੇ ਸੀ। ਮੈਨੂੰ ਯਾਦ ਹੈ ਬਤੌਰ ਪੱਤਰਕਾਰ ਮੇਰੇ ਜਿਹੜੇ ਖੇਤਰ ਨੂੰ ਮੈਂ ਕਵਰ ਕਰਦਾ, ਉਹਨਾਂ 'ਚ ਬਹੁਤ ਸਾਰੀਆਂ ਥਾਵਾਂ ਤੇ ਕਿਸਾਨਾਂ ਦੀ ਗਿਣਤੀ ਜਦੋਂ ਪੈਟਰੋਲ ਪੰਪਾਂ ਦੇ ਜਾਂ ਧਰਨਿਆਂ ਤੇ ਜਾਂਦੀ ਸੀ, ਸ਼ੁਰੂ ਸ਼ੁਰੂ 'ਚ ਬਹੁਤ ਘੱਟ ਸੀ, ਇੱਥੋਂ ਤੱਕ ਕਿ ਇੱਕ ਪੈਟਰੋਲ ਪੰਪ ਤੇ 5 ਕਿਸਾਨ ਬੈਠੇ ਸੀ।
ਜੀ।
ਤੇ ਉਹਨਾਂ ਨੇ ਬੰਦ ਕਰਤਾ ਪੈਟਰੋਲ ਪੰਪ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਗਿਣਤੀ ਹੈ ਨਹੀਂ? ਕਹਿੰਦੇ ਜੀ ਆ ਜਾਣਗੇ ਲੋਕ। ਮੈਂ ਕਿਹਾ ਕੁਝ ਪੁਲਿਸ ਨੇ ਤਾਂ ਨਹੀਂ ਕੁਝ ਕਿਹਾ ਤੁਹਾਨੂੰ ਵੀ, ਕਿਉਂਕਿ ਜਿਹੜੇ ਪੈਟਰੋਲ ਪੰਪ ਵਾਲੇ ਸੀ ਉਹਨਾਂ ਨੇ ਪੁਲਿਸ ਨੂੰ ਇਹ ਕਹਿਣਾ ਸੀ।
ਜੀ ਜੀ।
ਤੇ ਉਹ ਕਹਿੰਦੇ ਜੀ ਨਹੀਂ, ਪੁਲਿਸ ਤਾਂ ਸਗੋਂ ਸਾਨੂੰ ਇਹ ਪੁੱਛਣ ਆਈ ਸੀ ਵੀ ਕੋਈ ਚਾਹ ਪਾਣੀ ਦੀ ਲੋੜ ਹੈਗੀ ਤੁਹਾਨੂੰ ਕਿ ਨਹੀਂ। ਮੇਰੀ ਗੱਲ ਹੋਈ ਉਦੋਂ ਉਸ ਵੇਲੇ ਦੇ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਸੀ ਸਾਡੇ ਖੇਤਰ ਦੇ।
ਜੀ।
ਕਹਿੰਦਾ ਜੀ ਉੱਪਰੋਂ ਹਦਾਇਤਾਂ ਨੇ, ਉੱਪਰੋਂ ਹਦਾਇਤਾਂ ਮੀਨਸ ਕੈਪਟਨ ਅਮਰਿੰਦਰ ਦੀਆਂ ਹਦਾਇਤਾਂ ਹੋਣਗੀਆਂ, ਮੁੱਖ ਮੰਤਰੀ ਸੀ, ਗ੍ਰਹਿ ਮੰਤਰੀ ਵੀ ਆਪੇ ਸੀ ਵੀ ਉੱਪਰੋਂ ਹਦਾਇਤਾਂ ਨੇ ਵੀ ਜੇ ਕਿਤੇ 4 ਬੰਦੇ ਵੀ ਕਿਤੇ ਰੋਕ ਰਹੇ ਨੇ ਟੋਲ ਪਲਾਜ਼ਾ ਜਾਂ ਕੋਈ ਮਾਲ ਉਹਨਾਂ ਨੇ ਬੰਦ ਕਰਨਾ ਹੈ ਜਾਂ ਕਿਤੇ ਪੈਟਰੋਲ ਪੰਪ ਰੋਕਣਾ ਹੈ, ਤਾਂ ਉਹਨਾਂ ਨੂੰ ਬਿਲਕੁਲ ਨਹੀਂ ਰੋਕਣਾ, ਸਗੋਂ ਉਹਨਾਂ ਨੂੰ ਹਰ ਤਰ੍ਹਾਂ ਦੀ ਸਿਕਿਉਰਿਟੀ ਕਰਵਾਉਣੀ ਹੈ, ਸਿਕਿਉਰਿਟੀ ਦੇਣੀ ਹੈ।
ਜੀ,
ਤੇ ਇਹੀਓ ਕਾਰਨ ਸੀ ਜਦੋਂ ਬਹੁਤ ਵੱਡੀ ਗਿਣਤੀ 'ਚ ਫਿਰ 26 ਨਵੰਬਰ 2020 ਨੂੰ ਜਦੋਂ ਦਿੱਲੀ ਵੱਲ ਨੂੰ ਚਾਲੇ ਪਏ ਸੀ ਤਾਂ ਪੰਜਾਬ ਦੀ ਪੁਲਿਸ ਨੇ ਸਾਥ ਦਿੱਤਾ ਸੀ ਬਹੁਤ ਸਾਰੀਆਂ ਥਾਵਾਂ ਤੇ, ਨਾਲ ਜਾ ਜਾ ਕੇ ਸਿਕਿਉਰਿਟੀ ਵੀ ਦਿੰਦੇ ਰਹੇ ਸੀ ਉਦੋਂ, ਅਕਾਲੀ ਕਿਸਾਨ ਆਗੂਆਂ ਨੂੰ ਵੀ ਸਿਕਿਉਰਿਟੀ ਦਿੰਦੀ ਰਹੀ ਸੀ ਪੰਜਾਬ ਦੀ ਪੁਲਿਸ। ਸੋ ਇਹ ਜਿਹੜਾ ਕੈਪਟਨ ਅਮਰਿੰਦਰ ਹੈ, ਦੇਖੋ ਇਹਦੇ ਬਾਰੇ ਤਾਂ ਦੋ ਰਾਵਾਂ ਨੇ। ਠੀਕ ਹੈ, ਉਹ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਨੇ, ਉਹਨਾਂ ਦੀ ਆਪਣੀ ਥਿਊਰੀ ਹੈ, ਉਹਨਾਂ ਦੀ ਆਪਣੀ ਵਿਚਾਰਧਾਰਾ ਹੈ, ਨਾਰਾਜ਼ਗੀ ਹੋ ਜਾਂਦੀ ਹੈ ਪਾਰਟੀ ਨਾਲ ਚਲੇ ਜਾਂਦੇ ਨੇ। ਹਾਲਾਂਕਿ ਉਹ ਪਿਛਲੇ ਦਿਨ ਸਪਸ਼ਟ ਕਹਿ ਚੁੱਕੇ ਨੇ, ਤਾਂ ਤੁਹਾਨੂੰ ਯਾਦ ਹੋਊਗਾ ਉਹਨਾਂ ਨੇ ਬਕਾਇਦਾ ਇੰਟਰਵਿਊ 'ਚ ਕਿਹਾ ਕਿ ਮੇਰੀ ਭਾਈ ਕੋਈ ਪੁੱਛ ਦਿਸ ਨਹੀਂ ਹੈ, ਮੈਨੂੰ ਨਹੀਂ ਪੁੱਛਿਆ ਜਾਂਦਾ ਪੰਜਾਬ ਦੇ ਮਾਮਲਿਆਂ 'ਚ ਵੀ। ਭਾਰਤੀ ਜਿਹੜੀ ਜਨਤਾ ਪਾਰਟੀ ਦੀ ਹਾਈ ਕਮਾਂਡ ਹੈ ਦਿੱਲੀ ਵਾਲੀ, ਮੈਨੂੰ ਨਹੀਂ ਪੁੱਛਦੀ, ਪੰਜਾਬ ਦੇ ਕਿਸੇ ਮਾਮਲੇ ਨੂੰ ਮੇਰੇ ਨਾਲ ਅੱਜ ਕੱਲ੍ਹ ਡਿਸਕਸ ਨਹੀਂ ਕੀਤਾ। ਉਹ ਸਪਸ਼ਟ ਜੇ ਹੈਗੇ ਨੇ, ਜੋ ਉਹਨਾਂ ਦੇ ਅੰਦਰੋਂ ਹੁੰਦਾ ਕਹਿ ਦਿੰਦੇ ਨੇ ਉਹ, ਤੇ ਉਹਨਾਂ ਨੇ ਕਿਹਾ ਇਹ ਗੱਲ ਵੀ ਮੈਨੂੰ ਨਹੀਂ ਪੁੱਛਦੇ ਉਹ।
ਤੇ ਹੁਣ ਉਹਨਾਂ ਨੇ ਜਦੋਂ ਗ੍ਰਹਿ ਮੰਤਰੀ ਨਾਲ ਮੀਟਿੰਗ ਕੀਤੀ ਹੈ, ਖਬਰ ਸਾਹਮਣੇ ਆਈ ਹੈ ਮਨਦੀਪ ਜੀ, ਤਾਂ ਨਿਰਸੰਦੇਹ ਕੋਈ ਦੋ ਰਾਵਾਂ ਨਹੀਂ ਕਿ ਜੇ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਕਿਸੇ ਮਾਮਲੇ ਦੀ ਸਭ ਤੋਂ ਵੱਡੀ ਤੇ ਸਭ ਤੋਂ ਪਹਿਲੀ ਗੱਲ ਕੀਤੀ ਹੋਊਗੀ ਤਾਂ ਉਹ ਪੰਜਾਬ ਦੇ ਕਿਸਾਨਾਂ ਦਾ ਤੇ ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਦੇ ਨੇ, ਬੈਠੇ ਨੇ ਲਗਾਤਾਰ। ਆਪਾਂ ਸਾਰਿਆਂ ਨੂੰ ਪਤਾ ਕਿ 26 ਨਵੰਬਰ ਤੋਂ ਲਗਾਤਾਰ ਉਹ ਮਰਨ ਵਰਤ ਤੇ ਨੇ, ਜਿਹੜਾ ਢਾਬੀ ਗੁੱਜਰਾਂ ਜਿੱਥੇ ਖਨੌਰੀ ਦੇ ਨੇੜੇ ਵੀ, ਉੱਥੇ ਉਹ ਜ਼ਰੂਰ ਕੈਪਟਨ ਅਮਰਿੰਦਰ ਸਿੰਘ ਨੇ ਮਾਮਲਾ ਕੇਂਦਰੀ ਗ੍ਰਹਿ ਮੰਤਰੀ ਕੋਲ ਉਭਾਰਿਆ ਹੋਊਗਾ ਤੇ ਦਲੀਲ ਵੀ ਦਿੱਤੀ ਹੋਊਗੀ ਕਿ ਜਿਹੜਾ ਪੰਜਾਬ ਹੈ ਇਹ ਸਰਹੱਦੀ ਸੂਬਾ ਹੈ, ਜੇ ਕਿਤੇ ਕੋਈ ਨੁਕਸਾਨ ਹੁੰਦਾ ਹੈ ਡੱਲੇਵਾਲ ਦਾ ਤਾਂ ਪੰਜਾਬ ਦਾ ਮਾਹੌਲ ਜ਼ਰੂਰ ਖਰਾਬ ਹੋਊਗਾ, ਕਿਉਂਕਿ ਅਮਨ ਸ਼ਾਂਤੀ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਲਗਾਤਾਰ ਪਹਿਲਾਂ ਵੀ ਉਹ ਸਪਸ਼ਟ ਜਿਹੇ ਨੇ।
ਬਿਲਕੁਲ ਜੀ।
ਉਹ ਜਦੋਂ ਪਿਛਲੀ ਸਰਕਾਰ ਵੇਲੇ ਵੀ, ਜਦੋਂ ਹਾਲਾਂਕਿ ਕਾਂਗਰਸ ਦੀ ਸਰਕਾਰ ਸੀ, ਜੇ ਸੈਂਟਰ ਸਰਕਾਰ ਕੋਈ ਸਰਹੱਦੀ ਸੂਬਿਆਂ ਦੇ ਨੇੜੇ ਤੇੜੇ ਕੁਝ ਵਾਅਦਾ ਕਰਦੀ ਸੀ ਵੀ ਇੰਨੀ ਦੂਰ ਤੱਕ ਅਸੀਂ ਇਹ ਕਵਰ ਕਰਨਾ ਹੈ, ਤਾਂ ਕਦੀ ਉਹਦਾ ਵਿਰੋਧ ਨਹੀਂ ਕਰਦੇ ਸੀ। ਉਹ ਕਹਿੰਦੇ ਸੀ ਵੀ ਅਮਨ ਕਾਨੂੰਨ ਸਭ ਤੋਂ ਪਹਿਲ ਹੈ, ਉਹ ਮੰਨਦੇ ਸੀ ਵੀ ਅਮਨ ਕਾਨੂੰਨ ਜ਼ਰੂਰੀ ਹੈ ਬਹੁਤ ਤੇ ਕੋਈ ਗੱਲ ਨਹੀਂ ਕਰ ਲਓ, ਕਦੇ ਉਹਨਾਂ ਨੇ ਬਾਹਲਾ ਉਹਨੂੰ ਵਿਰੋਧ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਇਸ ਕਰਕੇ ਜ਼ਰੂਰ ਉਹਨਾਂ ਨੇ ਇਸ ਤਰਕ ਨਾਲ ਇਸ ਨੂੰ ਉਭਾਰਿਆ ਹੋਊਗਾ ਕਿ ਭਾਈ ਤੁਸੀਂ ਕਿਸਾਨਾਂ ਦੀ ਗੱਲ ਸੁਣ ਲਓ। ਤੇ ਨੰਬਰ 2, ਅੱਜ ਕੱਲ੍ਹ ਉਹ ਥੋੜੇ ਸਰਗਰਮ ਵੀ ਜ਼ਿਆਦਾ ਨਜ਼ਰ ਆ ਰਹੇ ਨੇ ਮਨਦੀਪ ਜੀ, ਕਿਉਂਕਿ ਹੁਣ ਜਿਹੜਾ ਪੰਜਾਬ ਭਾਰਤੀ ਜਨਤਾ ਪਾਰਟੀ ਹੈ ਉਹਦਾ ਹੁਣ ਕੋਈ ਪ੍ਰਧਾਨ ਨਹੀਂ ਹੈ। ਠੀਕ ਹੈ, ਕਾਗਜ਼ਾਂ 'ਚ ਜੇ ਸੁਨੀਲ ਜਾਖੜ ਹੈਗੇ ਨੇ, ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਹੋਇਆ, ਪਰ ਇਸ ਦੇ ਬਾਵਜੂਦ ਹੁਣ ਨਵਾਂ ਪ੍ਰਧਾਨ ਮਿਲਣ ਦੀ ਕਨਸੋਆਂ ਤੇ ਚਰਚਾ ਚੱਲ ਰਹੀ ਹੈ।
ਜੀ।
ਵੀ ਤੁਹਾਨੂੰ ਯਾਦ ਹੋਊਗਾ 2 ਕੁ ਦਿਨ ਪਹਿਲਾਂ ਜਿਹੜੇ ਵਿਜੇ ਰੂਪਾਨੀ ਨੇ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਚੰਡੀਗੜ੍ਹ ਉਹਨਾਂ ਨੇ ਮੀਟਿੰਗ ਕੀਤੀ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ ਮਹਾਰਾਣੀ ਪ੍ਰਨੀਤ ਕੌਰ ਵੀ ਉਸ ਮੀਟਿੰਗ 'ਤੇ ਗਏ ਸੀ।
ਬਿਲਕੁਲ
ਉਸ ਮੀਟਿੰਗ 'ਚ ਚਰਚਾ ਹੋਈ ਸੀ ਇਹ ਵੀ ਨਵੇਂ ਪ੍ਰਧਾਨਗੀ ਨੂੰ ਲੈ ਕੇ ਵੀ ਜਲਦੀ ਉਹ ਦੇ ਦਾਂਗੇ ਨਵਾਂ ਪ੍ਰਧਾਨ, ਵਿਜੇ ਰੂਪਾਨੀ ਨੇ ਕਹੀ ਸੀ ਇਹ ਗੱਲ। ਤੇ ਉਹਨਾਂ ਦੀ ਜੇ ਦੂਜੀ ਕੋਈ ਗੱਲ ਹੋਊਗੀ ਤਾਂ ਹੋ ਸਕਦਾ ਉਹਨਾਂ ਨੇ ਕੋਈ ਨਵੇਂ ਪ੍ਰਧਾਨਗੀ ਲਈ ਆਪਣੇ ਕਿਸੇ ਸੰਗੀ ਸਾਥੀ, ਕਿਉਂਕਿ ਉਹਨਾਂ ਦੇ ਬਹੁਤ ਸਾਰੇ ਸੰਗੀ ਸਾਥੀ ਜਿਹੜੇ ਪੁਰਾਣੇ ਕਾਂਗਰਸੀ ਨੇ ਉਹ ਭਾਜਪਾ 'ਚ ਨੇ।
ਜੀ।
ਸੁਨੀਲ ਜਾਖੜ ਵੀ ਉਹਨਾਂ ਦੇ ਖਾਸ ਸੀ, ਹੁਣੇ ਬਰਨਾਲੇ ਤੋਂ ਚੋਣ ਲੜ ਕੇ ਹਟੇ ਨੇ, ਕੇਵਲ ਢਿੱਲੋਂ ਉਹ ਵੀ ਉਹਨਾਂ ਦੇ ਖਾਸਮ ਖਾਸ ਨੇ। ਹੋਰ ਬਹੁਤ ਸਾਰੇ ਹੈਗੇ ਨੇ ਜਿਹੜੇ ਉਹਨਾਂ ਦੇ ਲਗਾਤਾਰ ਉਹ ਜਿਹੜੇ ਆਪਣੇ ਉੱਥੋਂ ਲੜੀ ਸੀ, ਜਿਨ੍ਹਾਂ ਨੇ ਚੋਣ ਉਹਦੇ MP ਦੀ ਫਿਰੋਜ਼ਪੁਰ ਤੋਂ ਚੋਣ ਲੜੀ ਸੀ ਰਾਣਾ ਸੋਢੀ, ਉਹ ਵੀ ਕੈਪਟਨ ਅਮਰਿੰਦਰ ਦੀ ਸੱਜੀ ਬਾਂਹ ਰਹੇ ਨੇ ਹਮੇਸ਼ਾ, ਭਾਜਪਾ ਚਲੇ ਗਏ ਸੀ ਪਹਿਲਾਂ ਕਾਂਗਰਸ ਹੁੰਦੇ ਸੀ। ਸੋ ਹੋ ਸਕਦਾ ਉਹਨਾਂ ਨੇ ਕਿਸੇ ਆਪਣੇ ਕਿਸੇ ਸੰਗੀ ਸਾਥੀ ਨੂੰ ਕੋਈ ਪ੍ਰਧਾਨਗੀ ਦਾ ਤਾਜ ਨਾ ਬਣਾਉਣਾ ਹੋਵੇ, ਉਹਦੇ ਸੰਬੰਧ ਵਿੱਚ ਵੀ ਨਾ ਕੋਈ ਸਿਫਾਰਸ਼ ਕਰਕੇ ਆਏ ਹੋਣ ਅਮਿਤ ਸ਼ਾਹ ਕੋਲ। ਤੇ ਜੇ ਪੰਜਾਬ ਮਾਮਲਿਆਂ ਬਾਰੇ ਤਾਂ ਇਹੀ 2-3 ਗੱਲਾਂ ਜਿਹੜੀਆਂ ਹੈਗੀਆਂ ਨੇ ਜਿਹੜੀਆਂ ਕੈਪਟਨ ਅਮਰਿੰਦਰ ਸਿੰਘ ਕਰ ਸਕਦੇ ਨੇ, ਪਰ ਨਿਰਸੰਦੇਹ ਪੱਕਾ ਇਹ ਹਾਲੇ ਗੱਲ ਸਾਹਮਣੇ ਨਹੀਂ ਆਈ ਕਿ ਉਹਨਾਂ ਨੇ ਕੀ ਕੀਤਾ। ਦੱਸ ਦੇਣਗੇ ਕੀ ਕੀ ਗੱਲਾਂ ਕੀਤੀਆਂ ਨੇ ਉਹ ਜਦੋਂ ਵੀ ਕੋਈ ਮੀਡੀਆ ਪਰਸਨ ਉਹਨਾਂ ਨੂੰ ਮਿਲਣਗੇ। ਪਰ ਇਹ ਹੈ ਵੀ ਉਹ ਜ਼ਰੂਰ ਉਹਨਾਂ ਨੇ ਕਿਸਾਨਾਂ ਦੀ ਗੱਲ ਕੀਤੀ ਹੋਊਗੀ ਤੇ ਜਿਹੜੀ ਭਾਜਪਾ ਦੀ ਪ੍ਰਧਾਨਗੀ, ਦੋ ਇਹੀ ਗੱਲਾਂ ਮੈਨੂੰ ਲੱਗਦਾ ਹੈ ਕਿ ਕਰਨਯੋਗ ਨੇ ਉਹਨਾਂ ਲਈ ਉਹਨਾਂ ਨੇ ਜ਼ਰੂਰ ਕੀਤੀਆਂ ਹੋਣਗੀਆਂ ਵੀ ਭਾਈ ਕਿਸਾਨਾਂ ਨਾਲ ਨਾ ਪੰਗਾ ਲਓ, ਕਿਉਂਕਿ ਜੇ ਭਾਜਪਾ ਇਹ ਸਮਝਦੀ ਹੈ ਨਾ ਕਿ ਅਸੀਂ ਪੰਜਾਬ ਦਾ ਰਾਜ ਭਾਗ ਲੈਣਾ ਹੈ, ਜੇ ਪੰਜਾਬ ਦਾ ਰਾਜ ਭਾਗ ਕੋਈ ਲੈ ਸਕਦਾ ਹੈ ਤਾਂ ਪੰਜਾਬ ਦੀ ਮੁੱਖ ਮੰਤਰੀ ਦੀ ਜਿਹੜੀ ਕੁਰਸੀ ਹੈ ਉਹ ਕਿਸਾਨਾਂ ਨੂੰ ਇਗਨੋਰ ਕਰਕੇ, ਭਾਵੇਂ ਕੋਈ ਪਾਰਟੀ ਹੈ ਕੋਈ ਧਿਰ ਹੈ, ਕਿਸਾਨਾਂ ਤੇ ਮਜ਼ਦੂਰਾਂ ਦੀ ਮਦਦ ਤੋਂ ਬਿਨਾਂ, ਕਿਸਾਨਾਂ ਤੇ ਮਜ਼ਦੂਰਾਂ ਦੀ ਵੋਟਾਂ ਤੋਂ ਬਿਨਾਂ ਪੰਜਾਬ ਦੀ ਕਿਸੇ ਪਾਰਟੀ ਨੂੰ, ਇਹ ਗੱਲ ਨੋਟ ਕਰ ਲਓ ਮਨਦੀਪ ਜੀ, ਕਿ ਕਿਸੇ ਵੀ ਪਾਰਟੀ ਨੂੰ ਇਹ ਸੁਪਨਾ ਨਹੀਂ ਲੈਣਾ ਚਾਹੀਦਾ ਕਿ ਉਹ ਰਾਜ ਭਾਗ ਦੀ ਹੰਢਾ ਸਕਦੀ ਹੈ ਇੱਥੇ ਜਾਂ ਕੋਈ ਆਪਣਾ ਮੁੱਖ ਮੰਤਰੀ ਬਣਾ ਸਕਦੀ ਹੈ।
ਜੀ। ਹੂੰ।
ਪੰਜਾਬ ਦੇ ਕਿਸਾਨ ਤੇ ਮਜ਼ਦੂਰ ਬਹੁਤ ਵੱਡੀ ਤਾਕਤ ਨੇ ਕਿਸੇ ਵੀ ਧਿਰ ਨੂੰ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਾਉਣ ਲਈ, ਕਿਸੇ ਵੀ ਆਪਣੇ ਹਲਕੇ ਦੇ ਵਿਧਾਇਕ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਉਣ ਲਈ ਬਹੁਤ ਵੱਡੀ ਤਾਕਤ ਨੇ ਤੇ ਬਹੁਤ ਵੱਡੀ ਵੋਟ ਹੈ। ਕਿਸਾਨੀ ਦੇ ਨਾਲ ਜੁੜਿਆ ਹੋਇਆ ਸੂਬਾ ਹੈ, ਅਰਥਚਾਰਾ ਸਾਰਾ ਪੰਜਾਬ ਦਾ ਕਿਸਾਨੀ ਤੇ ਨਿਰਭਰ ਕਰਦਾ ਹੈ। ਇਸ ਕਰਕੇ ਇਹ ਹੈ ਵੀ ਜ਼ਰੂਰ ਉਹਨਾਂ ਨੇ ਕਿਸਾਨਾਂ ਦੀ ਗੱਲ ਕੀਤੀ ਹੋਊਗੀ ਤੇ ਕਿਹਾ ਹੋਊਗਾ ਭਾਈ ਜੇ ਤੁਸੀਂ ਸੁਪਨੇ ਲੈ ਰਹੇ ਹੋ ਪੰਜਾਬ 'ਚ ਸੱਤਾ ਦਾ ਸੁੱਖ ਮਾਣਨ ਦੇ ਤਾਂ ਜ਼ਰੂਰ ਇਹ ਗੌਰ ਕਰੋ। ਤੇ ਮੈਨੂੰ ਇੱਕ ਲੱਗਦਾ ਜਿਹੜੀ ਤੀਜੀ ਸਭ ਤੋਂ ਵੱਡੀ ਅਹਿਮ ਗੱਲ ਹੋਊਗੀ ਕਿ ਕੈਪਟਨ ਅਮਰਿੰਦਰ ਸਿੰਘ ਹਮੇਸ਼ਾ ਅਕਾਲੀ ਤੇ ਭਾਜਪਾ ਗੱਠਜੋੜ ਚਾਹੁੰਦੇ ਨੇ।
ਜੀ।
ਕੈਪਟਨ ਅਮਰਿੰਦਰ ਸਰੇਆਮ ਬਹੁਤ ਵਾਰੀ ਕਹਿ ਚੁੱਕੇ ਨੇ ਕਿ ਅਕਾਲੀ ਭਾਜਪਾ ਗੱਠਜੋੜ ਤੋਂ ਬਿਨਾਂ ਵੀ ਪੰਜਾਬ 'ਚ ਨਹੀਂ ਰਾਜ ਭਾਗ ਮਿਲ ਸਕਦਾ ਪਾਰਟੀ। ਇਸ ਕਰਕੇ ਉਹਨਾਂ ਨੇ ਕਿਤੇ ਗ੍ਰਹਿ ਮੰਤਰੀ ਨਾਲ ਇਹ ਵੀ ਹੋ ਸਕਦਾ ਗੱਲ ਕੀਤੀ ਹੋਵੇ, ਕਿਉਂਕਿ ਬਹੁਤ ਹੁਣ ਸਮਾਂ ਤਾਂ ਨਿਕਲਦਾ ਜਾ ਰਿਹਾ, 3 ਸਾਲ ਲੰਘ ਚੁੱਕੇ ਨੇ, 2027 ਕੋਈ ਬਹੁਤੀ ਦੂਰ ਨਹੀਂ ਰਹੀ, 26 ਵਾਲਾ ਸਾਲ ਇਹ ਵਿਚਾਲੇ ਰਹਿ ਗਿਆ, 25 ਸ਼ੁਰੂ ਹੋ ਚੁੱਕਿਆ ਹੈ ਤੇ ਚੜ੍ਹਦੇ 27 ਚ ਵੋਟਾਂ ਪੈ ਜਾਂਦੀਆਂ ਨੇ, ਸਿਰਫ 26-26 ਦਾ ਸਾਲ ਹੈ।
ਬਿਲਕੁਲ। ਜੀ ਜੀ।
ਇਸ ਕਰਕੇ ਹੋ ਸਕਦਾ ਉਹਨਾਂ ਨੇ ਕੋਈ ਅਕਾਲੀ ਭਾਜਪਾ ਗੱਠਜੋੜ ਦੀ ਗੱਲ ਵੀ ਕੀਤੀ ਹੋਵੇ, ਕਿਉਂਕਿ ਲੋਕ ਸਭਾ ਚੋਣਾਂ ਵੇਲੇ ਉਹ ਬਹੁਤ ਕੋਸ਼ਿਸ਼ ਕਰਦੇ ਰਹੇ ਨੇ ਕਿ ਅਕਾਲੀ ਤੇ ਭਾਰਤੀ ਜਨਤਾ ਪਾਰਟੀ ਦਾ ਪੰਜਾਬ 'ਚ ਗੱਠਜੋੜ ਹੋ ਜਾਵੇ, ਤੇ ਹੋਰ ਵੀ ਬਹੁਤ ਸਾਰੇ ਲੀਡਰ ਨੇ ਜਿਹੜੇ ਕਹਿੰਦੇ ਨੇ, ਅਜਿਹੀ ਗੱਲਾਂ ਜ਼ਰੂਰ ਉਹਨਾਂ ਨੇ ਕੀਤੀਆਂ ਹੋਣਗੀਆਂ। ਸੋ ਬਾਕੀ ਤਾਂ ਹੁਣ ਗ੍ਰਹਿ ਮੰਤਰੀ ਜਾਣਦੇ ਨੇ, ਅਮਿਤ ਸ਼ਾਹ ਇਹਨਾਂ ਨਾਲ ਗੱਲਾਂ ਕੀਤੀਆਂ ਨੇ, ਜਾਂ ਫਿਰ ਕੈਪਟਨ ਅਮਰਿੰਦਰ ਜਾਣਦੇ ਨੇ ਮਨਦੀਪ ਜੀ, ਜਿਹੜੇ ਗੱਲਾਂ ਕਰਕੇ ਆਏ ਨੇ। ਆਪਾਂ ਦਾ ਇਹ ਹੈ ਵੀ ਬਤੌਰ ਪੱਤਰਕਾਰ ਆਪਣੇ ਤਾਂ ਸਿਰਫ ਇੱਕ ਕਿਸਮ ਦਾ ਆਪਾਂ ਲਗਾ ਸਕਦੇ ਹਾਂ, ਆਈਡੀਆ ਲਗਾ ਸਕਦੇ ਹਾਂ ਵੀ ਭਾਈ ਇਹ ਗੱਲਾਂ ਕਰ ਸਕਦੇ ਨੇ ਉਹ, ਤੇ ਇਹ ਪੋਸੀਬਿਲਿਟੀ ਹੈ ਜਦੋਂ ਇਹ ਗੱਲ ਖੁਦ ਕਹਿ ਰਹੇ ਨੇ ਕਿ ਪੰਜਾਬ ਦੀਆਂ ਗੱਲਾਂ ਕੀਤੀਆਂ ਨੇ।
ਹੂੰ। ਅਨੁਮਾਨ। ਬਿਲਕੁਲ ਬਿਲਕੁਲ। ਜੀ।
ਜੇ ਤਾਂ ਉਹ ਕਹਿ ਦਿੰਦੇ ਵੀ ਨਿੱਜੀ ਮਿਲਣੀ ਸੀ ਫਿਰ ਆਪਾਂ ਸ਼ਾਇਦ ਨਹੀਂ ਨਾ ਵੀ ਚਰਚਾ ਕਰਦੇ, ਪਰ ਜਦੋਂ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਮਾਮਲਿਆਂ ਨੂੰ ਲੈ ਕੇ ਮਿਲੇ ਨੇ, ਤਾਂ ਫਿਰ ਪੰਜਾਬ ਦੇ ਤਾਂ ਇਹੀ ਮਾਮਲੇ ਨੇ ਕਿ ਭਾਈ ਕਿਸਾਨਾਂ ਦੀ ਗੱਲ ਸੁਣ ਲਓ, ਕਿਸਾਨ ਕੋਈ ਤੁਹਾਡਾ ਵਿਰੋਧੀ ਨਹੀਂ ਹੈ, ਕਿਸਾਨ ਤੁਹਾਡਾ ਦੇਸ਼ ਦਾ ਦੁਸ਼ਮਣ ਨਹੀਂ ਹੈ, ਕਿਸਾਨ ਦੇਸ਼ ਦਾ ਅੰਨਦਾਤਾ ਹੈ।
ਹੂੰ। ਜੀ।
ਕਿਸਾਨ ਦੇਸ਼ ਦੇ ਜਿਹੜੇ ਵਸਨੀਕ ਨੇ 140 ਕਰੋੜ ਦੇ ਕਰੀਬ ਆਪਣੀ ਆਬਾਦੀ ਪਹੁੰਚ ਗਈ ਭਾਰਤ ਦੀ, ਸਭ ਤੋਂ ਸੰਸਾਰ ਚੋਂ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਹੈ ਸਾਡਾ, ਤੇ ਕਿਸਾਨ ਹੀ ਨੇ ਭਾਈ ਜਿਹੜੇ ਸਾਰਿਆਂ ਨੂੰ ਭੁੱਖੇ ਢਿੱਡ ਸੌਣ ਨਹੀਂ ਦਿੰਦੇ। ਕਿਸਾਨ ਜੇ ਮਿਹਨਤ ਮੁਸ਼ੱਕਤ ਕਰਦਾ ਹੈ ਤਾਂ ਹਰੇਕ ਵਿਅਕਤੀ ਦੀ ਥਾਲੀ 'ਚ ਰੋਟੀ ਪਹੁੰਚਾਉਂਦਾ ਹੈ, ਕਿਸਾਨ ਹੀ ਹੈ।
ਜੀ।
ਇਸ ਕਰਕੇ ਜ਼ਰੂਰ ਕਹਿ ਕੇ ਆਏ ਹੋਣੇ ਕਿ ਅੰਨ ਦੇਵਤਾ ਨਾਲ ਜਿਹੋ ਜਿਹਾ ਵਿਵਹਾਰ ਤੁਸੀਂ ਕਰ ਰਹੇ ਹੋ ਭਾਈ, ਉਹ ਨਾ ਕਰੋ। ਇਹਨਾਂ ਦੀ ਗੱਲ ਸੁਣ ਲਓ, ਇਹਨਾਂ ਨਾਲ ਗੱਲ ਕਰ ਲਓ, ਕੋਈ ਸੰਵਾਦ ਦਾ ਰਾਹ ਅਪਣਾ ਲਓ, ਤਾਂਹੀਓ ਤੁਹਾਡੇ ਨੇੜੇ ਲੱਗਣਗੇ ਕਿਸਾਨ, ਤਾਂਹੀਓ ਤੁਹਾਡੇ ਨੇੜੇ ਲੱਗਣਗੇ ਮਜ਼ਦੂਰ।
ਹੂੰ।
ਨਹੀਂ ਤਾਂ ਫਿਰ ਉਹ ਜਿਹੜੇ ਹੈਗੇ ਨੇ, ਜਿਵੇਂ ਭਾਜਪਾ ਨੂੰ ਦੇਖਿਆ ਹੀ ਆਪਾਂ ਨੇ ਪਿਛਲੇ ਦਿਨਾਂ 'ਚ ਕਿ ਕਿੰਨਾ ਲੋਕ ਸਭਾ 'ਚ ਕਿੰਨਾ ਵਿਰੋਧ, ਰੋਣ ਲੱਗ ਗਏ ਸੀ ਹੰਸਰਾਜ ਹੰਸ ਵਰਗੇ, ਹਾਂ ਸਾਡਾ ਬਹੁਤ ਵਿਰੋਧ ਹੋ ਰਿਹਾ।
ਜੀ।
ਇਹੀ ਗੱਲਾਂ ਜ਼ਰੂਰ ਜਿਹੜੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਰਕੇ ਆਏ ਹੋਣਗੇ ਤੇ ਅਸੀਂ ਇਹ ਉਮੀਦ ਜ਼ਰੂਰ ਕਰਦੇ ਹਾਂ ਕਿ ਜਿਹੜੇ ਮਾਣਯੋਗ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ ਤੇ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਕਿ ਉਹ ਵੀ ਪੰਜਾਬ ਵੱਲ ਜ਼ਰੂਰ ਕਿਤੇ ਝਾਤੀ ਮਾਰ ਲੈਣ ਕਿ ਆਪਾਂ ਦੇਖਿਆ ਹੀ ਹੈ ਨਾ 2 ਦਿਨ ਪਹਿਲਾਂ ਢਾਬੀ ਗੁੱਜਰਾਂ ਦੇ ਲੱਖਾਂ ਦੇ ਲੋਕ ਇਕੱਠੇ ਹੋਏ।
ਜੀ।
ਇਸ ਕਰਕੇ ਡੱਲੇਵਾਲ ਦੀ ਹਾਲਤ ਬਹੁਤ ਨਾਜ਼ੁਕ ਹੈ, ਹਾਲਤ ਬਹੁਤ ਖਰਾਬ ਹੈ, ਬਹੁਤ ਕੀਮਤੀ ਜ਼ਿੰਦਗੀ ਹੈ ਉਹਨਾਂ ਦੀ। ਉਹਨਾਂ ਨੂੰ ਬਚਾਉਣ ਲਈ ਕੇਂਦਰ ਸਰਕਾਰ ਨੂੰ ਆਪਣਾ ਹੱਠ, ਆਪਣੀ ਅੜੀ ਛੱਡ ਕੇ ਬਿਨਾਂ ਕਿਸੇ ਦੇਰੀ ਤੋਂ ਉਹਨਾਂ ਨਾਲ ਗੱਲਬਾਤ ਦਾ ਰਾਹ ਜਿਹੜਾ ਹੈਗਾ ਉਹ ਅਪਣਾਉਣਾ ਚਾਹੀਦਾ।
ਬਿਲਕੁਲ। ਬਿਲਕੁਲ ਜੀ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ।